ਬਹੁਤ ਵਧੀਆ ਲੱਗਿਆ ਜੀ, ਚੰਗਾ ਲੱਗਾ ਸਾਨੂੰ ਇਹਨਾਂ ਨੂੰ ਮਿਲ ਕੇ। ਮੈਂ ਬਟਾਲੇ ਤੋਂ ਜਗਜੀਤ ਸਿੰਘ ਰੰਧਾਵਾ ਤੇ ਚੈੱਕ ਕਰਾਉਣ ਆਇਆ ਡਾਕਟਰ ਸਾਹਿਬ ਕੋਲ। ਡਾਕਟਰ ਗੁਰਿੰਦਰ ਜੀ ਨਾਲ ਮਿਲਦੇ ਪਹਿਲਾਂ ਵੀ ਹੁੰਦੇ ਰਹੇ, ਹੁਣ ਵੀ ਆਏ ਹਾਂ, ਬੜਾ ਵਧੀਆ ਲੱਗਾ ਇਹਨਾਂ ਨੂੰ। ਤੇ ਇਹਨਾਂ ਦੀ ਜਿਹੜੀ ਸਰਵਿਸ ਬਹੁਤ ਵਧੀਆ ਵਾ, ਅੱਛੀ ਹੈ ਸਰਵਿਸ ਇਹਨਾਂ ਦੀ।
ਜਿਹੜੇ ਬਾਜ਼ਾਰ ਦੇ ਟੈਸਟ ਔਰ ਇਹਨਾਂ ਟੈਸਟਾਂ ਦੇ ਵਿੱਚ ਕੋਈ ਤੁਹਾਨੂੰ ਫਰਕ?
ਬਾਜ਼ਾਰ ਦੇ ਟੈਸਟ ਬਹੁਤ ਮਹਿੰਗੇ ਆ, ਇੱਥੇ ਟੈਸਟ ਜਿਹੜੇ ਉਹ ਜਿਹੜੇ ਆਮ ਜੈਨੂਅਨ ਰੇਟ ਉਹ ਤੋਂ ਉਹੀ ਲੱਗਦੇ ਰੇਟ, ਬਾਕੀ ਵੱਧ ਨਹੀਂ ਗਾ ਲੱਗਦਾ ਰੇਟ, ਜੋ ਜੈਨੂਅਨ ਰੇਟ ਉਹੀ ਲੱਗਦਾ। ਬਾਜ਼ਾਰ ਨਾਲੋਂ ਇਹ ਕਿਤੇ ਸਸਤੇ ਜੀ ਗੱਲ।
ਭਾਈ ਸਰ, ਕੀ ਨਾਮ ਆਪਣਾ ਤੇ ਜਿਹੜੇ ਅੱਜ ਇੱਥੇ ਟੈਸਟ ਹੋ ਰਹੇ ਉਹਨਾਂ ਦਾ ਕੀ ਨਾਮ ਉਹਨਾਂ ਬਾਰੇ ਕੁਝ?
ਸਰ, ਮੇਰਾ ਨਾਂ ਹੈਗਾ ਸੋਨੂੰ ਕੰਬੋਜ, ਮੈਂ ਆਪਣੇ ਤਰਨਤਾਰਨ ਰੋਡ ਤੋਂ ਆਇਆ ਜੀ। ਇੱਥੇ ਟੈਸਟ ਬਹੁਤ ਵਧੀਆ ਅਤੇ ਕੰਮ ਵੀ ਬਹੁਤ ਵਧੀਆ ਬਾਜ਼ਾਰ ਨਾਲੋਂ ਤਾਂ ਸਮਝ ਲਓ ਕਿ ਬਹੁਤ ਹੀ ਫਰਕ ਹੈ ਇੱਥੇ, ਬਹੁਤ ਸਸਤੇ ਸੈੱਟ ਕਰਨ ਦੇ ਟੈਸਟ ਆਪਣੇ।
ਜਿਹੜੇ ਬਾਜ਼ਾਰ ਦੇ ਟੈਸਟ ਆ ਔਰ ਇਹਨਾਂ ਦੇ ਟੈਸਟਾਂ ਦੇ ਵਿੱਚ ਫਰਕ ਕੁਝ, ਕੋਈ ਮਸ਼ੀਨਾਂ ਦਾ, ਟੈਕਨੋਲੋਜੀ ਜਾਂ
ਨਹੀਂ ਨਹੀਂ ਜੀ, ਇੱਥੇ ਬਹੁਤ ਵਧੀਆ, ਬਾਜ਼ਾਰ ਨਾਲੋਂ ਵੀ ਇੱਥੇ ਵਧੀਆ ਸਗੋਂ।
ਕਿਸ ਹਸਪੀਟਲ ਆਏ ਸੀ?
ਜੈਦੀਪ।
ਅਹ ਕਿਹੜੇ ਡਾਕਟਰ ਨੇ?
ਇੱਥੇ ਆਪਣੇ ਹੈਗੇ ਨੇ, ਮੈਨੂੰ ਨਾਂ ਨਹੀਂ ਪ੍ਰੋਪਰ ਪਤਾ ਨਾ, ਨਹੀਂ ਗੁਰਿੰਦਰ ਆ।
ਡਾਕਟਰ ਗੁਰਿੰਦਰ।
ਗੁਰਿੰਦਰ, ਹਾਂਜੀ।
ਨਵਦੀਪ ਸਿੰਘ।
ਕੀ ਅੱਜ ਜਿਹੜੇ ਟੈਸਟ ਹੋ ਰਹੇ ਤੇ ਡਾਕਟਰ ਗੁਰਿੰਦਰ ਦੇ, ਕਿਸ ਤਰ੍ਹਾਂ ਦੇ ਲੱਗਦੇ?
ਬਹੁਤ ਵਧੀਆ ਹੋ ਰਿਹਾ ਟੈਸਟ।
ਅਹ ਬਾਜ਼ਾਰ ਨਾਲੋਂ ਕੀ ਫਰਕ?
ਬਾਜ਼ਾਰ ਨਾਲੋਂ ਠੀਕ ਹੈ, ਵਧੀਆ। ਡਾਕਟਰ ਵਧੀਆ ਹੈ।
ਅਹ ਬਾਜ਼ਾਰ ਹਾਂਜੀ।
ਡਾਕਟਰ ਬਹੁਤ ਵਧੀਆ।
ਅਹ ਬਾਜ਼ਾਰ ਨਾਲੋਂ ਔਰ ਇੱਥੇ ਦੇ ਜਿਹੜੇ ਟੈਸਟ ਹੋ ਰਹੇ ਉਹਨਾਂ ਦਾ ਕੀ ਫਰਕ ਲੱਗਦਾ?
ਸਸਤੇ ਹੈ, ਸਸਤੇ ਹੋ ਰਹੇ, ਬਾਜ਼ਾਰ ਨਾਲੋਂ ਬਹੁਤ ਫਰਕ ਹੈ।
ਬਹੁਤ ਫਰਕ ਆ।
ਹਾਂ।
ਤੇ ਮ- ਮਸ਼ੀਨਾਂ ਕਿਸ ਤਰ੍ਹਾਂ ਦੀਆਂ ਨੇ?
ਮਸ਼ੀਨਾਂ ਬਹੁਤ ਵਧੀਆ ਹੈਗੀਆਂ।
ਡਾਇਬਟੀਜ਼ ਕਲੀਨਿਕ, ਸੌ ਫੁੱਟੀ ਰੋਡ, ਅੰਮ੍ਰਿਤਸਰ। ਇਹ ਜਿਹੜਾ ਫਾਈਬਰੋ ਸਕੈਨ ਦਾ ਕੈਂਪ ਲੱਗਾ, ਇਹ ਲੀਵਰ ਦੀ ਸਿਹਤ ਬਾਰੇ ਜਾਣਕਾਰੀ ਦਿੰਦਾ, ਜਿਹੜਾ ਕਿ ਅਲਟਰਾਸਾਊਂਡ ਦੇ ਵਿੱਚ ਆਪਣੀ ਜੋ ਫੈਟੀ ਲੀਵਰ ਆਉਂਦਾ ਵਾ ਤੇ ਉਹ ਜ਼ਿਆਦਾ ਇਹ ਦੇਖਣਾ ਹੁੰਦਾ ਕਿ ਫੈਟੀ ਲੀਵਰ ਇਹ ਜਿਹੜਾ ਫੈਟੀ ਆ ਜਾਂ ਅੱਗੇ ਨੁਕਸਾਨਦੇਹ ਹੁੰਦਾ। ਸੋ ਇਹ ਜਿਹੜੀ ਮਸ਼ੀਨ ਹੈ ਫਾਈਬਰੋ ਸਕੈਨ, ਅਲਟਰਾਸਾਊਂਡ ਨਾਲੋਂ ਵੱਧ ਜ਼ਿਆਦਾ ਜਾਣਕਾਰੀ ਦਿੰਦੀ ਲੀਵਰ ਦੇ ਸਿਹਤ ਬਾਰੇ, ਤਾਂ ਕਿ ਆਪਾਂ ਜੇ ਫੈਟੀ ਲੀਵਰ ਤੇ ਉਹਦਾ ਇਲਾਜ ਜਾਂ ਫੈਟੀ ਲੀਵਰ ਤੋਂ ਅੱਗੇ ਕੋਈ ਬਿਮਾਰੀ ਵੱਧਦੀ ਪਈ ਹੈ ਤਾਂ ਆਪਾਂ ਉਹਦਾ ਇਲਾਜ ਕਰ ਸਕਦੇ, ਜਿਵੇਂ ਕਿ ਸਿਰੋਸਿਸ ਵੱਲ ਨੂੰ ਜਾ ਰਿਹਾ ਜਾਂ ਹੋਰ ਕੋਈ ਪ੍ਰੋਬਲਮ ਆ ਰਹੀ ਤੇ ਆਪਾਂ ਉਸ ਚੀਜ਼ ਦਾ ਇਲਾਜ ਇਹਦੇ ਤੋਂ ਪਹਿਲਾਂ ਫੜ ਕੇ ਕੀਤਾ ਜਾ ਸਕਦਾ।
ਡਾਕਟਰ, ਕਿੰਨੇ ਗ੍ਰੇਡ ਹੁੰਦੇ ਆ ਲੀਵਰ ਦੇ, ਕਿ ਕਿੰਨੇ ਗ੍ਰੇਡ ਤੱਕ ਲੀਵਰ ਆਪਣਾ ਕੰਮ ਕਰਦਾ ਰਹਿੰਦਾ ਔਰ ਕਿੰਨੇ ਟਾਈਮ ਤੱਕ ਵਿੱਚ ਇਹਨੂੰ ਅਸੀਂ ਕਵਰ ਕਰਨਾ ਚਾਹੀਦਾ?
ਜਿਹੜੇ ਫੈਟੀ ਲੀਵਰ ਦੇ ਗ੍ਰੇਡ ਹੁੰਦੇ ਇੱਕ ਤੋਂ ਲੈ ਕੇ ਚਾਰ ਤੱਕ ਹੁੰਦਾ, ਤੇ ਉਹ 'ਚ ਜਿਹੜਾ ਅਲਟਰਾਸਾਊਂਡ 'ਚ ਸਿਰਫ ਸਾਨੂੰ ਫੈਟੀ ਲੀਵਰ ਪਤਾ ਲੱਗਦਾ ਕਿ ਇਹ ਫੈਟੀ ਹੈ ਲੀਵਰ। ਜਿਹੜਾ ਫੈਟੀ ਲੀਵਰ ਕਈ ਵਾਰੀ ਨੁਕਸਾਨਦੇਹ ਨਹੀਂ ਵੀ ਹੁੰਦਾ, ਪਰ ਇਹ ਫਾਈਬਰੋ ਸਕੈਨ ਦੇ ਵਿੱਚ ਇਸ ਇਹਦੇ ਵਿੱਚ ਅਸੀਂ ਪਤਾ ਕਰ ਸਕਦੇ ਕਿ ਇਹ ਕਿੰਨਾ ਕੁ ਨੁਕਸਾਨਦੇਹ ਅੱਗੇ, ਕਿੰਨਾ ਕੁ ਕਿ ਸਰੋਸਿਸ ਵੱਲ ਨੂੰ ਜਾਂਦਾ ਪਿਆ ਲੀਵਰ ਜਾਂ ਉਸ ਤਰ੍ਹਾਂ ਇੱਕ ਇਕੱਲਾ ਫੈਟੀ ਲੀਵਰ।
ਔਰ ਜਿਹੜੀ ਜਿਹੜੀ ਕਿ ਆਪਣੇ ਕੋਲ ਜਿਹੜੀ ਤੁਹਾਡੇ ਕੋਲ ਟੈਕਨੋਲੋਜੀ ਜਿਹੜੀ ਹੈਗੀ ਇਸ ਟਾਈਮ ਨਵੀਂ ਟੈਕਨੋਲੋਜੀ ਲਈ ਨਵੀਂ ਮਸ਼ੀਨ ਆਈ ਜਾਂਦੀ ਆ, ਔਰ ਅਲਟਰਾਸਾਊਂਡ ਨਾਲੋਂ ਔਰ ਇਹਦੇ ਨਾਲੋਂ ਬਹੁਤ ਜ਼ਿਆਦਾ ਡਿਫਰੈਂਸ ਹੈਗਾ।
ਹਾਂ, ਅਲਟਰਾਸਾਊਂਡ 'ਚ ਸਿਰਫ ਆਪਾਂ ਫੈਟੀ ਲੀਵਰ ਦੀ ਗ੍ਰੇਡਿੰਗ ਕਰ ਸਕਦੇ ਹਾਂ ਕਿ ਇੱਕ ਗ੍ਰੇਡ ਇੱਕ ਤੋਂ ਚਾਰ ਤੇ ਗ੍ਰੇਡ ਤੱਕ ਹੈਗਾ ਵਾ, ਪਰ ਇਹਦੇ 'ਚ ਥੋੜ੍ਹਾ ਜਿਹਾ ਐਡਵਾਂਸ ਇਹ ਪਤਾ ਲੱਗ ਜਾਂਦਾ ਵਾ ਕਿ ਲੀਵਰ ਜਿਹੜਾ ਅੱਗੇ ਸੁੰਗੜਦਾ ਪਿਆ, ਕਿ ਜਿਹਨੂੰ ਆਪਾਂ ਸਿਰੋਸਿਸ ਕਹਿੰਦੇ ਜਾਂ ਫਾਈਬਰੋਸਿਸ ਹੋ ਰਿਹਾ ਕਿ ਨਹੀਂ। ਅਰਲੀ ਸਟੇਜ ਫਾਈਬਰੋਸਿਸ ਅਗਰ ਫੜਿਆ ਜਾਵੇ ਤਾਂ ਆਪਾਂ ਉਹਦਾ ਇਲਾਜ ਕਰੀਏ ਤਾਂ ਉਹ ਰਿਵਰਸ ਹੋ ਸਕਦਾ।
ਡਾਕਟਰ, ਕੀ ਕਾਰਨ ਹੈ ਕਿ ਨੱਬੇ ਪਰਸੈਂਟ ਲੋਕਾਂ ਦੇ ਲੀਵਰ ਹੀ ਫੈਟੀ ਹੋ ਰਹੇ ਆ? ਇਹਦਾ ਕੀ ਕਾਰਨ?
ਇਹਦਾ ਮੁੱਖ ਕਾਰਨ ਸਾਡਾ ਖਾਣ ਪਾਨ ਹੈ, ਜਿਹਦੇ ਕਿ ਸਾਡੀ ਜਿਹੜੀ ਡਾਇਟ ਹੈ ਕਾਰਬੋਹਾਈਡਰੇਟ ਰਿਲੇਟਡ ਜ਼ਿਆਦਾ ਡਾਇਟ ਹੈ, ਸੋ ਇਹ ਹੈ। ਦੂਜਾ ਕਾਰਨ ਹੈ ਮੋਟਾਪਾ, ਤੀਸਰਾ ਕਾਰਨ ਡਾਇਬਟੀਜ਼, ਡਾਇਬਟੀਜ਼ ਤੇ ਬਹੁਤ ਕਾਮਨ ਹੈ ਫੈਟੀ ਲੀਵਰ। ਚੌਥਾ ਕਾਰਨ ਹੈਗਾ ਵਾ ਸ਼ਰਾਬ। ਸ਼ਰਾਬ ਜਿਹੜਾ ਕਿ ਲੋਕ ਸ਼ਰਾਬ ਪੀਂਦੇ ਉਹਨਾਂ ਦੇ ਲੀਵਰ ਖਰਾਬ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ, ਜਿੱਥੇ ਕਿ ਤੁਸੀਂ ਦੇਖਿਆ ਹੋਊਗਾ ਜਿੱਥੇ ਫੈਟੀ ਲੀਵਰ ਤੇ ਸਿਰੋਸਿਸ ਹੋ ਜਾਂਦਾ ਉਹਨਾਂ ਨੂੰ ਚੱਲ ਕੇ। ਸੋ
ਅਗਰ ਡਾਕਟਰ ਸਾਹਿਬ, ਅਹ, ਕੋਈ ਪੇਸ਼ੈਂਟ ਜਦੋਂ ਕਿ ਲੀਵਰ ਜਾਂ ਥਰਡ ਤੇ ਆ ਜਾਏ ਜਾਂ ਫੋਰਥ ਤੇ ਆ ਜਾਏ ਤਾਂ ਲੋਕ ਡਰ ਜਾਂਦੇ ਆ, ਕੀ ਉਸ ਨੂੰ ਰਿਕਵਰ ਕਰ ਸਕਦੇ ਅਸੀਂ?
ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਉਹਨੂੰ ਕਿ ਉੱਥੇ ਰੋਕ ਦਿੱਤਾ ਜਾਵੇ, ਠੀਕ ਹੈ ਨਾ, ਜਾਂ ਰਿਵਰਸ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਚਾਂਸਸ ਥੋੜ੍ਹਾ ਘੱਟ ਹੁੰਦੇ, ਪਰ ਰੁਕ ਸਕਦਾ ਜੇ ਆਪਾਂ ਸ਼ਰਾਬ ਛੱਡ ਦਈਏ, ਮੋਟਾਪਾ ਘਟਾ ਲਈਏ, ਖਾਣ ਪਾਨ 'ਚ ਬਦਲਾਅ ਲੈ ਆਈਏ, ਜ਼ਿਆਦਾ ਪ੍ਰੋਟੀਨ ਡਾਇਟ ਕਰ ਲਈਏ, ਅਤੇ ਉਹਦੇ ਵਿੱਚ ਆਪਾਂ ਰੋਕ ਸਕਦੇ ਹਾਂ ਅਤੇ ਕੁਛ ਹੱਦ ਤੱਕ ਥੋੜ੍ਹੇ ਰਿਵਰਸ ਹੋ ਸਕਦੇ।
ਡਾਕਟਰ ਸਾਹਿਬ, ਦੇਖਿਆ ਜਾਂਦਾ ਕਿ ਚਲੋ ਸ਼ਰਾਬ ਨਾਲ ਤੇ ਮੈਂ ਦੇਖ- ਦੇਖੇ ਗਏ ਆ ਕਿ ਕਾਫੀ ਲੀਵਰ ਫੈਟੀ ਹੁੰਦੇ ਆ, ਔਰ ਅਗਰ ਲੇਡੀਜ਼ ਦੇ ਵਿੱਚ ਦੇਖਿਆ ਜਾਵੇ ਜਿਹੜੇ ਕਿ ਬਿਲਕੁਲ ਸ਼ਰਾਬ ਵੀ ਨਹੀਂ ਪੀਂਦੇ ਔਰ ਉਹਨਾਂ ਦੇ ਵੀ ਲੀਵਰ ਇਸ ਟਾਈਮ ਸੈਕਿੰਡ ਥਰਡ ਗ੍ਰੇਡ ਤੇ ਆ ਰਹੇ।
ਹਾਂਜੀ, ਉਹਨਾਂ ਦਾ ਮੈਂ ਤੁਹਾਨੂੰ ਦੱਸਿਆ ਖਾਣ ਪੀਣ ਦਾ ਇੱਕ ਕਾਰਬੋਹਾਈਡਰੇਟ ਰਿਲੇਟਡ, ਦੂਜਾ ਮੋਟਾਪਾ। ਸੋ ਇਹ ਦੋ ਮੁੱਖ ਕਾਰਨ ਹੈ ਜਿਹੜੇ ਕਿ ਫੈਟੀ ਲੀਵਰ ਦਾ।
Thank you.